ਐਲਾਨ ਕੀਤਾ ਸੀਗਾ ਕਿ ਅਸੀਂ 6 ਫਰਵਰੀ ਨੂੰ ਦਿੱਲੀ ਕੂਚ ਕਰਾਂਗੇ ਉਹਦੇ ਵਿੱਚ ਇਹ ਆ ਕਿ ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ ਖੇਤੀ ਮੰਤਰੀ ਵੀ ਜੇ ਜਥਾ ਟਰੈਕਟਰ ਟੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਮਨਿਤ ਬਿੱਟੂ ਜੀ ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ ਹੁਣ ਅਸੀਂ ਚਾਹੁੰਦੇ ਆਂ ਵੀ ਇਹ ਪੰਜ ਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ ਔਰ ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜਿੰਦੀਆਂ ਚੀਜ਼ਾਂ ਹੋਣਗੀਆਂ ਔਰ ਜੋ ਕੁਝ ਵੀ ਸਾਨੂੰ ਜਾਂਦਿਆਂ ਨੂੰ ਲੋੜਿੰਦਾ ਵਾ ਇਹ ਅਸੀਂ ਕਿਉਂਕਿ ਇਹ ਅੰਦੋਲਨ ਸਾਰੇ ਦੇਸ਼ ਦਾ ਅੰਦੋਲਨ ਆ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ ਅਸੀਂ ਇਹ ਸਾਰੀਆਂ ਲੋੜਿੰਦੀਆਂ ਚੀਜ਼ਾਂ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਤੇ ਛੱਡਦੇ ਆ ਔਰ ਸਾਨੂੰ ਪੱਕਾ ਪਤਾ ਵੀ ਅਗਲੇ ਮਹੀਨੇ ਸਾਰੀਆਂ ਪੂਰੀਆਂ ਹੋਣਗੀਆਂ। ਔਰ ਇਹਦੇ ਨਾਲ ਦੀ ਨਾਲ ਇਹ ਹੁਣ ਸਰਕਾਰ ਕੀ ਫੈਸਲਾ ਕਰਦੀ ਆ ਇਹ ਤਾਂ ਛੇ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ। ਜੇ ਜਥਾ ਜਿਹਦੀ ਗਿਣਤੀ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੱਸ ਦਾਂਗੇ। ਅੱਗੇ ਵਧਦਾ ਵਾ ਜਾਂਦਾ ਵਾ ਜਿਵੇਂ ਮੰਤਰੀ ਕਹਿ ਰਹੇ ਆ ਜਾਣਾਂ ਵੀ ਚਾਹੀਦਾ। ਤੇ ਅਗਲਾ ਪੜਾ ਇਹ ਜੱਗੀ ਸਿਟੀ ਸੈਂਟਰ ਤੇ ਕਰੂਗਾ ਅੰਬਾਲਾ ਵਿੱਚ ਉਦੋਂ ਦਾ ਮੋਹੜਾ ਮੰਡੀ ਵਿੱਚ ਹੋਊਗਾ ਉਦੋਂ ਦਾ ਖਾਨਪੂਰ ਜੱਟਾਂ ਥੇ ਉੱਥੇ ਹੋਊਗਾ ਇਹਦੋਂ ਦਾ ਪਿਪਲੀ ਤੋਂ ਤਕਰੀਬਨ 9 ਤੋਂ 5 ਜਥਾ ਚਲਾਇਆ ਕਰਾਂਗੇ ਕੋ ਵਾਦਾ ਘਟਾ ਉਹਦੇ ਸਾਹਮਣੇ ਦੇਖ ਲਾਂਗੇ ਉਦੋਂ ਗਾਹਾਂ ਦਾ ਪ੍ਰੋਗਰਾਮ ਫਿਰ ਤੁਹਾਡੇ ਸਾਹਮਣੇ ਹੋਰ ਆਊਗਾ ਹਾਂ ਔਰ ਜੋ ਵੀ ਸਾਨੂੰ ਲੜਿੰਦਾ ਵਾ ਸਾਨੂੰ ਹਰਿਆਣੇ ਦੀ ਜਨਤਾ ਕੋ ਪੂਰੀ ਆਸ ਹੈ ਕਿ ਸਾਡਾ ਪੂਰਾ ਹੋ ਜੂ ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ ਸੜਕ ਤੇ ਹੀ ਸੌਂਕ ਕਗਰਾਤ ਗਜਾਰੂਗਾ ਆਪਦੀ ਇਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਇਹ ਚੱਲਦੇ ਰਹਿਣਗੇ ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ ਔਰ ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ ਨਹੀਂ ਜਾਣ ਦਿੰਦੀ ਹੈਗੀ ਇਹ ਛੇ ਨੂੰ ਪਤਾ ਲੱਗੂਗਾ ਆਸਤਾ ਹੀ ਕਰਨੀ ਚਾਹੀਦੀ ਆ ਵੀ ਉਹ ਜਥੇ ਨੂੰ ਨਾ ਰੋਕਣ ਜੋ ਉਹਨਾਂ ਨੇ ਔਰ ਅਸੀਂ ਇਹ ਪੱਖ ਜੇ ਕਰੋ ਜਥੇ ਦੇ ਉੱਤੇ ਕੋਈ ਨਹੀਂ ਜਾਣ ਦੇਣ ਕਰਕੇ ਕੋਈ ਸਰਕਾਰ ਤਸ਼ੱਦਦ ਕਰਦੀ ਆ ਕੋਈ ਇਹੋ ਜਿਹਾ ਕਰਦੀ ਆ ਇਹ ਉਹਨਾਂ ਦੀ ਮਰਜ਼ੀ ਹੋਊ ਅਸੀਂ ਸਫਲ ਹੋ ਜਾਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ ਆਪਣੀ ਗੱਲ ਲਿਜਾਣ ਦੇ ਵਿੱਚ ਪਿਸ਼ੰਭੂ ਬਾਰਡਰ ਤੇ ਕੰਦ ਕਿੰਨਾ ਨੇ ਕੀਤੀ ਆ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ ਇਹ ਇਹ ਅਸੀਂ ਆਪਣੀ ਗੱਲ ਪਹੁੰਚਾਉਣ ਚ ਲੋਕਾਂ ਚ ਕਾਮਯਾਬ ਹੋ ਜਾਾਂਗੇ ਔਰ ਮਰਜੀਵੜਿਆਂ ਦਾ ਜਥਾ ਦੇ ਨਾਂ ਕਿਉਂ ਰੱਖਿਆ ਗਿਆ ਵੀ ਅਸੀਂ ਜਿਹੜਾ ਮੈਂ ਤੁਹਾਨੂੰ ਦੱਸਤਾ ਵੀ ਪੈਦਲ ਪੀਸਫੁਲੀ ਆਪਦੇ ਜਥੇ ਨੂੰ ਲੈ ਕੇ ਜਾਣਾ ਚਾਹੁੰਦੇ ਆ ਪਰ ਮੈਂਟਲੀ ਪ੍ਰਪੇਅਰ ਕੀਤੇ ਹੋਏ ਆ ਕਿਸਾਨ ਵੀ ਜੇ ਸਰਕਾਰ ਕਿਸੇ ਕਿਸਮ ਦਾ ਜ਼ਬਰ ਟਾਉਂਦੀ ਆ ਉਹਦੇ ਲਈ ਉਹ ਤਿਆਰੀ ਕਰਕੇ ਜਾਵੇ ਕਿਸੇ ਨੂੰ ਅਨਪੋਲਤਾ ਚ ਨਹੀਂ ਖੜਿਆ ਜਾ ਰਿਆ ਪਹਿਲੇ ਜਿੱਥੇ ਵੀ ਜਿਵੇਂ ਦੱਸਿਆ ਸਾਰੇ ਸੀਨੀਅਰ ਲੀਡਰ ਹੋਣੇ ਆ ਸਤਨਾਮ ਸਿੰਘ ਜੀ ਪੰਨੂ ਸੁਵਿੰਦਰ ਸਿੰਘ ਜੀ ਚਤਾਲਾ ਸੁਰਜੀਤ ਸਿੰਘ ਜੀ ਫੂਲ ਸਾਹਿਬ ਬਲਜਿੰਦਰ ਸਿੰਘ ਜੀ ਚਟਿਆਲਾ ਹਰਿਆਣੇ ਤੋਂ ਹੋਰ ਲੀਡਰਾਂ ਦੀ ਲਿਸਟ ਵੀ ਤੁਹਾਨੂੰ 22 ਨੇਮ ਸਾਰੀ ਲਿਸਟਾਂ ਜਦੋਂ ਜਥਾ ਚੱਲੂਗਾ 22 ਨੇਮ ਲਿਸਟਾਂ ਤੁਹਾਡੇ ਕੋ ਆਇਆ ਕਰਨਗੀਆਂ ਵੀ ਆ ਜਥਾ ਜਾ ਰਿਹਾ ਸਾਰਾ ਉਹਨਾਂ ਦਾ ਡਰੈੱਸ ਪਤਾ ਹੋਊਗਾ ਅਸੀਂ ਲਵਾਂਗੇ ਔਰ ਇਹ ਇਹ ਜਥੇ ਦੀ ਕਲੀਅਰੈਂਸ ਅਸੀਂ ਤੁਹਾਨੂੰ ਅੱਜ ਹੀ ਅਪੀਲ ਕਰਦੇ ਵੀ ਚਾਰ ਨੂੰ ਸ਼ੰਭੂ ਤੇ ਅਸੀਂ ਪੀਸੀ ਕਰਕੇ ਸਾਰੀ ਡਿਟੇਲਸ ਮਹੱਈਆ ਕਰਵਾ ਦੇਾਂਗੇ ਉਹ ਦਿਨ ਵੀ ਕਿਹੜਾ ਜਥਾ ਜਾ ਰਿਹਾ ਉਹਦੀ ਗਿਣਤੀ ਕੀ ਹੈਗੀ ਆ ਤਾਂ ਇਸ ਵਾਸਤੇ ਪ੍ਰੈਸ ਨੂੰ ਅਪੀਲ ਵੀ ਹੈਗੀ ਆ ਵੀ ਉਹ 4 ਦਸੰਬਰ ਨੂੰ ਸ਼ੰਭੂ ਬਾਡਰ ਤੇ ਪਹੁੰਚੇ ਦੂਸਰਾ ਜਿਵੇਂ ਅਸੀਂ ਦੇਖਿਆ ਵੀ 18 ਫਰਵਰੀ ਤੋਂ ਬਾਅਦ ਕੇਂਦਰ ਨੇ ਗੱਲਬਾਤ ਬੰਦ ਕੀਤੀ ਹੈਗੀ ਆ ਔਰ ਜਿਵੇਂ ਤੁਸੀਂ ਦੇਖਦੇ ਹੋ ਕਿੰਡੀ ਠਿਠਾਈ ਆ ਵੀ ਚੈਨਲਾਂ ਤੇ ਡਿਬੇਟਾਂ ਦੇ ਵਿੱਚ ਪਾਛਪਾ ਦੇ ਬਲਾਰੇ ਕਹਿੰਦੇ ਆ ਵੀ ਗੱਲ ਕਰਕੇ ਮਸਲਾ ਹੱਲ ਹੋਣਾ ਵਾ ਅਸੀਂ ਦੋਵੇਂ ਫਾਰਮੂਲਾ ਜਵਾਬ ਦੇਨੇ ਵੀ ਗੱਲਬਾਤ ਤਾਂ ਤੁਸੀਂ ਰੋਕੀ ਹੋਈ ਆ ਗੱਲਬਾਤ ਤਾਂ ਤੁਸੀਂ ਭੱਜੇ ਹੈਗੇ ਹੋ ਇਹਦੇ ਵਿੱਚ ਗੱਲਬਾਤ ਤਾਂ ਜਿਹੜੀ ਸੱਤਾ ਚ ਪਾਰਟੀ ਹੁੰਦੀ ਉਹਦੇ ਹੱਥ ਚ ਹੁੰਦੀ ਆ ਦੋਵਾਂ ਫਾਰਮਾ ਨੇ ਕਦੀ ਸਰਕਾਰ ਦੀ ਚਿੱਠੀ ਆ ਗਈ ਹੋਵੇ ਔਰ ਕਦੀ ਉਹਦਾ ਸੱਦਾ ਟਕਰਾਵ ਆ ਹੋਵੇ ਫਿਰ ਤਾਂ ਸਾਡੇ ਆਲ ਹੁੰਦੇ ਆ ਜੀ ਇਹ ਜੀ ਇੱਕ ਕਦਮ ਅੱਗੇ ਅੱਗੇ ਵਧਾਉਣ ਤੋਂ ਪ੍ਰੈਸ ਦੇ ਵਿੱਚ ਸਿਰਫ ਗੱਲਾਂ ਹੁੰਦੀਆਂ ਵਾ ਉਵੇਂ ਮੋਦੀ ਸਰਕਾਰ ਜਿੱਡੀ ਹੰਕਾਰੀ ਆ ਜਿੱਡਾ ਉਹਦਾ ਜਦੋਂ ਇਸ ਕਿਸਮ ਦੇ ਮਨ ਚ ਬਣਿਆ ਹੋਇਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਹੀ ਨਹੀਂ ਕਰਨੀ ਬਹਿਣਾ ਨਹੀਂ ਹੈਗਾ ਟੇਬਲ ਤੇ ਉਹਨਾਂ ਦੀ ਮਰਜ਼ੀ ਹੈਗੀ ਆ ਔਰ ਜਿਵੇਂ ਪਾਜਪਾ ਦੇ ਪ੍ਰਵਕਤਾ ਲਗਾਤਾਰ ਟੀਵੀ ਚੱਲਣਾ ਤੇ ਝੂਠ ਬੋਲਣ ਦਾ ਠੇਕਾ ਲਿਆ ਹੋਇਆ ਵਾ ਵੀ ਇਹੇ ਜੀ ਅੰਦਰ ਮੰਨ ਕੇ ਆਏ ਸੀ ਅਸੀਂ ਤਾਂ ਜੀ ਪੰਜ ਫਸਲਾਂ ਤੇ ਐਮਐਸਪੀ ਦੇਤੀ ਸੀ ਲਗਾਤਾਰ ਪ੍ਰਚਾਰ ਕਰਦੇ ਨੇ ਸਰਾਸਰ ਝੂਠ ਹੈ ਬਾ ਜੋ ਪਿਊਸ਼ ਗੋਲਜੀ ਦੀ ਅੱਜ ਵੀ ਵੀਡੀਓ ਮੌਜੂਦ ਹੈ ਉਹਨਾਂ ਕੰਟਰੈਕਟ ਫਾਰਮਿੰਗ ਕਹੀ ਆ ਕੰਟਰੈਕਟ ਫਾਰਮ ਹੀ ਸਾਨੂੰ ਕਦੀ ਵੀ ਮਨਜ਼ੂਰ ਨਹੀਂ ਹੈ ਅਸੀਂ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਕਹਿੰਨੇ ਆ ਵੀ ਤੁਸੀਂ ਫਸਲਾਂ ਤੇ 23 ਫਸਲਾਂ ਦੀਆਂ 23 ਫਸਲਾਂ 'ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਖਰੀਦਾ ਬਣਾਓ। ਔਰ ਇਸ ਕਰਕੇ ਤੋਂ ਜਿਹੜਾ ਡੈਮੇਜ ਉਹਨਾਂ ਨੂੰ ਹੁੰਦਾ ਵਾ ਉਹਨੂੰ ਕੰਟਰੋਲ ਕਰਨ ਵਾਸਤੇ ਪ੍ਰਚਾਰ ਮੱਧਮਾਂ ਤੇ ਠੀਕ ਆ। ਵੀ ਜੋ ਭਜਪਾ ਦੇ ਪ੍ਰਵਕਤਾ ਨੂੰ ਜਗ੍ਹਾ ਮਿਲਦੀ ਆ, ਸਪੇਸ ਮਿਲਦੀ ਆ ਕੇਂਦਰ ਦੇ ਮੰਤਰੀਆਂ ਨੂੰ ਉਹ ਸਾਨੂੰ ਸ਼ਾਇਦ ਨਾ ਮਿਲੇ, ਸਾਡੀ ਸ਼ਾਇਦ ਗੱਲ ਨਾ ਜਾਵੇ ਇਸ ਕਰਕੇ ਸਾਫ਼ ਕਰ ਰਹੇ ਹੈਗੇ ਆ। ਤੋਂ ਇਸ ਤਰ੍ਹਾਂ ਦੀ ਗੱਲ ਔਰ ਜਿਹੜੀ ਸ਼ੰਭੂ ਤੇ ਸੈਲ ਹਟਾਈ ਗਈ ਉਹ ਦੋ ਫਾਰਮ ਕੀ ਸੋਚਦੇ ਆ ਜਦੋਂ ਪ੍ਰੈਸ ਦੇ ਵਿੱਚ ਇਹ ਡਿਬੇਟ ਚੱਲੀ ਆ ਲੋਕਾਂ 'ਚ ਇਹ ਗੱਲ ਚੱਲੀ ਆ ਵੀ ਭਲੇ ਮਾਨਸੋ ਹੁਣ ਤਾਂ ਭਾਵੇਂ ਅਸੀਂ ਅੱਜ ਐਲਾਨ ਕੀਤਾ ਪੈਦਲ ਦਾ ਲਗਭਗ ਪ੍ਰੈਸ ਦੇ ਸੀਨੀਅਰ ਪੱਤਰਕਾਰ ਜਾਣਦੇ ਹੁੰਦੇ ਜੇ ਜਥਾ ਜਾਊਗਾ ਤੇ ਫਿਰ ਚੱਲ ਕੇ ਹੀ ਜਾਊਗਾ ਜੇ ਵੀ ਕੱਲੀ ਹੈਗਾ ਤੇ ਜਦੋਂ ਇਹ ਡਿਬੇਟ ਚੱਲੀ ਆ ਵੀ ਭਾਈ ਹੁਣ ਤਾਂ ਹੁਣ ਤਾਂ ਤੁਸੀਂ ਆਪ ਕਹਿੰਦੇ ਸੋਣ ਕੀ ਫਿਰ ਉਹਨੂੰ ਠੰਡਾ ਕਰਨ ਵਾਸਤੇ ਇੱਕ ਸੇਲ ਹਲਾਤੀ ਤੇ ਪਰਸੈਪਸ਼ਨ ਇਹ ਬਣਾਤੀ ਵੀ ਵੀ ਹੁਣ ਸ਼ੰਭੂ ਬਾਰਡਰ ਖੋਲ ਰਿਹਾ ਜੀ ਠੀਕ ਹੈ ਜੀ ਜਦੋਂ ਇਹ ਹੀ ਗੱਲਾਂ ਦਾ ਮਸਲਾ ਟੀਵੀ ਚੈਨਲਾਂ ਤੇ ਆਇਆ ਵੀ ਤੁਸੀਂ ਬੋਲਟਰ ਖੋਲ ਰਹੇ ਹੋ ਫਿਰ ਜਿਵੇਂ ਹਰਿਆਣੇ ਦੇ ਭਾਜਪਾ ਦੇ ਪ੍ਰਵਕਤਾ ਬੋਲੇ ਆ ਵੀ ਜੇ ਜੀ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਾ ਬਣ ਗਏ ਹੁਣ ਅਮਨ ਕਾਨੂੰਨ ਲਈ ਖਤਰੇ ਦੀ ਪਰਿਭਾਸ਼ਾ ਕੀ ਹੈ ਕੌਣ ਤੈਅ ਕਰੂਗਾ ਉਸੇ ਵळे ਬੈਕਫੁੱਟ ਤੇ ਵੀ ਲੋਕਾਂ ਦੇ ਵਿੱਚ ਇਹ ਰੋਸ ਜਾ ਰਿਹਾ ਜਿਹੜੇ ਲੋਕ ਵੀ ਕਿਉਂ ਰਸਤਾ ਬੰਦ ਆ ਉਹਨਾਂ ਨੂੰ ਲੱਗਾ ਵੀ ਠੀਕ ਆ ਕਿਸਾਨਾਂ ਨੇ ਵਧੀਆ ਫੈਸਲਾ ਕਰ ਲਿਆ ਸਰਕਾਰ ਕੋਲੇ ਕੋਈ ਬਹਾਨਾ ਨਹੀਂ ਹੁਣ ਸਾਡੀ ਗੱਲ ਦੀ ਜਵਾਬ ਦਾ ਤੇ ਉਸੇ ਵੇਲੇ ਫਿਰ ਉਹ ਮਾੜੀ ਜਿਹੀ ਸੇਲ ਹਲਾ ਕੇ ਤੇ ਉਹ ਪਰਸੈਪਸ਼ਨ ਜਿਹੜੀ ਬਣਾਉਂਦਾ ਯਤਨ ਕੀਤਾ ਸ਼ੰਭੂ ਬਾਡਰ ਖੋਲ ਰਹੇ ਆ ਉਹ ਪਿਛਲੇ ਬੰਨੇ ਜੜੀਆਂ ਵਾਟਰ ਕੈਨਨ ਦੀਆਂ ਗੱਡੀਆਂ ਉਹ ਵੀ ਛੱਡ ਕੇ ਚੈੱਕ ਕਰਦੇ ਆ ਵੀ ਕਿਤੇ ਜੰਖੀ ਜੂੰਕ ਤਾਂ ਨਹੀਂ ਲੱਗ ਗਿਆ ਵੀ ਇਹਨਾਂ ਨੂੰ ਠੀਕ ਆ ਜੀ ਜਣੀ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਨ ਨੂੰ ਕੁਝ ਹੋਰ ਇਹ ਨਜ਼ਰ ਆ ਰਹੇ ਆ ਦੁੱਖ ਦੀ ਗੱਲ ਆ ਪੀ ਦੇ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਕਿ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ ਕੀ ਆਰਥਿਕ ਫੈਸਲੇ ਸਾਡੇ ਹੱਕ ਚ ਆਉਣਗੇ ਕੀ ਸਰਕਾਰ ਕੋ ਨਵੇਂ ਕਾਨੂੰਨ ਲੈ ਕੇ ਆ ਰਹੀ ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ ਤੇ ਜਾਣਗੇ ਔਰ ਦੁੱਖ ਇਸ ਗੱਲ ਦਾ ਕਿ ਕਿਸਾਨ ਮਜ਼ਦੂਰ ਜਿਹੜਿਆ ਸਾਡੇ 300 ਤੋਂ ਉੱਪਰ MP ਚੁਣਦੇ ਆ ਇਹਨਾਂ ਦੇ ਕੋਟੇ ਚੋਂ ਇਤੋਂ ਵੱਧ MP ਜਾਂਦੇ ਹੈਗੇ ਲਗਭਗ ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ ਸਾਡੀ ਨਜ਼ਰ ਨਜ਼ਰ 'ਚ ਬਹੁਤਾ ਕੁਝ ਹੈ ਨਹੀਂ ਹੈ ਠੀਕ ਹੈ ਜੀ ਵੋਟਾਂ ਦਾ ਕਿਸਾਨਾਂ ਮਜ਼ਦੂਰਾਂ ਤੇ ਆਮ ਲੋਕਾਂ ਦੀਆਂ ਲੈਣੀਆਂ ਔਰ ਘੱਟੋ ਘੱਟ ਜਿਹੜਾ ਅੱਜਕੱਲ ਕੋਰਪੋਰੇਟ ਮਾਡਲ ਆ ਕੋਰਪੋਰੇਟ ਦੇ ਕੋਈ ਜੇ ਵਪਾਰੀਆਂ ਦੇ ਐਮਪੀ ਕਹਿ ਲਈਏ ਤਾਂ ਥੋੜੇ ਹੋਣਗੇ ਉੱਥੇ 40 50 ਹੋਣਗੇ ਟੋਟਲ ਲੋਬੀ ਵਪਾਰੀਆਂ ਦੇ ਹੱਕ 'ਚ ਨੀਤੀਆਂ ਬਣਾਉਂਦੀ ਨੇ ਰਹੁੰਦੀ ਹੈ ਠੀਕ ਹੈ ਜੀ ਅਸੀਂ ਕਹਿੰਦੇ ਇਹ ਇਹ ਵਿਰੋਧੀ ਧਿਰ ਨੂੰ ਹੱਕ ਆ ਪਿਰੋ আদਾਨੀ ਜਿਹਦੇ ਮੁੱਦੇ ਤੇ ਪਾਰਲੀਮੈਂਟ ਨੂੰ ਰੋਕੇ ਉਹਨਾਂ ਦਾ ਆਪਣਾ ਹੈਗਾ ਜਾਂ ਯੂਪੀਐਚ ਜੋ ਕੁਝ ਹੋਇਆ ਜਾਂ ਮਨੀਪੁਰ ਚ ਜੋ ਕੁਝ ਹੋਇਆ ਪਰ ਕੀ ਮੁੱਦਾ ਕਿਸਾਨਾਂ ਮਜ਼ਦੂਰਾਂ ਦਾ ਵਾ ਇਹ ਇਹ ਦੇਸ਼ ਨਾਲ ਜੁੜਿਆ ਹੋਇਆ ਦੇਸ਼ ਕਿਸਾਨ ਮਜ਼ਦੂਰ ਨਾ ਵੱਜਦਾ ਅੱਜ ਕਿਸਾਨ ਮਜ਼ਦੂਰ ਮਰ ਰਹੇ ਆ ਠੀਕ ਹੈ ਜੀ ਔਰ ਉਹਦੇ ਲਈ ਕੌਣ ਜ਼ਿੰਮੇਵਾਰ ਜੜੇ ਜੜੀ ਵੀ ਤੇ ਇਲੈਕਸ਼ਨ ਜਿੱਤਦੀ ਆ ਆਮ ਆਦਮੀ ਪਾਰਟੀ ਪੰਜਾਬ ਜਿੱਤੀ ਕਹਿੰਦੇ ਜੀ ਸਾਡਾ ਆਰਥਿਕ ਵਿਕਾਸ ਦਾ ਮਾਡਲ ਤੋਂ ਲੋਕ ਖੁਸ਼ ਹੋਗੇ ਭਾਜਪਾ ਜਿੱਤੀ ਉਹ ਕਹਿੰਦੇ ਦੀ ਸਾਡੇ ਆਰਥਿਕ ਵਿਕਾਸ ਮਾਡਲ ਤੋਂ ਲੋਕ ਖੁਸ਼ ਆ ਗਿਆ ਅ ਚੜਖੰਡ ਦੇ ਵਿੱਚ ਜਿਹੜੀ ਪਾਰਟੀ ਜਿੱਤੀ ਇੰਡੀਆ ਗੜਜੋੜ ਜਿੱਤਾ ਉਹ ਉੱਥੇ ਦਾਅਵੇ ਕਰਦੇ ਆ ਜਿਹੜੀ ਆਪ ਸਰਕਾਰ ਨੇ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਆ ਸਾਡੀ ਗੱਲ ਦਾ ਜਵਾਬ ਕਿਸੇ ਵੀ ਪਾਰਜਪਾ ਦੇ ਲੀਡਰ ਤੋਂ ਅਸੀਂ ਸਵੈਮ ਪ੍ਰਧਾਨ ਮੰਤਰੀ ਤੋਂ ਗ੍ਰਹਿ ਮੰਤਰੀ ਜੀ ਕੋ ਮੰਗਣਾ ਚਾਹਾਂਗੇ ਵੀ ਜਿਹੜੀ ਉਹਨੇ ਰਿਪੋਰਟ ਦੇ ਵਿੱਚ ਕਿਹਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ ਕਰਜ਼ੇ ਕਰਕੇ ਉਹਦੇ ਤੇ ਕੀ ਉਹਨਾਂ ਦਾ ਵਿਚਾਰ ਹੈ ਦੱਸੋ ਨਾ ਵੀ ਤੁਹਾਡਾ ਵਿਕਾਸ ਮਾਡਲ ਇਹ ਕਿੱਥੇ ਸਹੀ ਆ ਫਿਰ ਉਹ ਕਹਿੰਦੇ ਜੀ ਡਬਲ ਇੰਜਨ ਵਾਲੀ ਸਰਕਾਰ ਆ ਪਿਛਲੀ ਵਾਰੀ ਪ੍ਰਾਈਮ ਮਿਨਿਸਟਰ ਸਾਹਿਬ ਕਹਿ ਕੇ ਗਏ ਸੀ ਵੀ 24 ਫਸਲਾਂ ਤੇ ਐਮਐਸਪੀ ਦੇ ਦਿੰਨੀ ਆ ਸੈਣੀ ਸਾਹਿਬ ਦਾ ਖੱਟਰ ਸਾਹਿਬ ਰਿਪੋਰਟ ਤਾਂ ਇਹ ਕਹਿ ਰਹੀ ਹੈ ਵੀ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ 76000 ਕਰੋੜ ਰੁਪਏ ਦਾ ਕਰਜ਼ਾ ਵਾ ਹਰਿਆਣੇ ਦੇ ਕਿਸਾਨਾਂ ਸਰ ਮੁਕਾਬਲੇ ਤਨ ਪੰਜਾਬ ਦੇ ਵਿੱਚ 77000 ਕਰੋੜ ਰੁਪਏ ਦਾ ਕਰਜ਼ਾ ਤੋਂ ਉਹਨੂੰ ਦੱਸਣ ਨਾ ਵੀ ਇਹ 77000 ਕਰੋੜ ਰੁਪਏ ਚੜ ਕਿਉਂ ਗਿਆ ਜੇ ਤੁਸੀਂ ਐਮਐਸਬੀ ਤੇ ਫਸਲਾਂ ਵੀ ਖਰੀਦੀ ਜਾਂਦੇ ਹੋ ਸਾਰਾ ਕੁਝ ਸਹੀ ਚੱਲੀ ਜਾਂਦਾ ਇਹਦਾ ਜਵਾਬ ਕੌਣ ਦੇਊਗਾ ਉਹ ਇੰਨਾ ਜਵਾਬਾਂ ਤੋਂ ਪੱਜ ਰਹੇ ਨੇ ਔਰ ਉਸੇ ਕਮੇਟੀ ਨੇ ਸਬਮਿਟ ਕੀਤਾ ਵਾ ਜੋ ਮੀਡੀਆ 'ਚ ਆਇਆ ਮੇਰੇ ਕੋਲ ਹਾਰਡ ਕਾਪੀ ਕੋਈ ਨਹੀਂ ਜੋ ਮੀਡੀਆ 'ਚ ਰਿਪੋਰਟਾਂ ਨਿਕਲ ਕੇ ਆਈਆਂ ਵੀ ਕਿਸਾਨਾਂ ਦੇ ਲਾਗਤ ਖਰਚੇ ਨਹੀਂ ਪੂਰੇ ਹੋ ਰਹੇ ਔਰ ਉਹਨਾਂ ਨੂੰ ਮੰਡੀ ਦੇ ਵਿੱਚ ਚੰਗੇ ਭਾਅ ਨਹੀਂ ਮਿਲਦੇ ਹੈਗੇ